ਹਾਂ, ਠੀਕ।
ਜੀ ਖਾ ਕੇ ਕਹਿੰਦੀ ਮੈਂ ਗੁਜ਼ਾਰਾ ਕਰਦੀ ਜੀ।
ਹਾਂ।
ਮੈਂ ਉਹਨਾਂ ਦੀ ਨਾ ਮਾਮੇ ਦੀ ਨੂੰਹ ਬੋਲਦੀ ਆ ਤੇ ਇਹਨੇ ਵੀ ਆਪਣੀ ਮਾਂ ਨਾਲ ਇਹੋ ਕੁਛ ਹੀ ਕੀਤਾ ਹੋਇਆ ਸੀ, ਮਾਰ ਕੇ ਕੁੱਟ ਕੇ ਤੇ ਜਦੋਂ ਲੱਤ ਕਰੰਕੀ ਵਿੱਚ ਕੀੜੇ ਪੈ ਗਏ ਤੇ ਗੱਡੇ 'ਚ ਛੱਡ ਗਈ ਪੱਟੀ। ਉਦੋਂ ਮੇਰੇ ਸਹੁਰੇ ਨੇ।
ਅੱਛਾ, ਇਸ ਮਾਤਾ ਨੇ ਆਪਣੀ ਮਾਂ ਨਾਲ ਵੀ ਇਦਾਂ ਕੀਤਾ ਸੀ?
ਹਾਂਜੀ।
ਨਹੀਂ ਫਿਰ ਭੈਣੇ, ਮੰਜੇ ਭਾਵੇਂ ਫਿਰ ਨੇੜੇ ਹੀ ਆ ਨਾ ਫਿਰ।
ਹਾਂ, ਇਹ ਤਾਂ ਸਾਗ ਸੁਗ ਜੱਟਾਂ ਦਾ ਕੰਮ ਕਰਦਾ ਸੀ, ਇਹਦਾ ਘਰ ਉਹਦੇ ਸਾਗ ਪਾਣੀ ਲਿਆਉਣਾ ਤੇ ਮੇਰੀ ਸੱਸ ਨੂੰ ਕਹਿਣਾ ਤੁਹਾਨੂੰ ਸਾਗ ਦਿੱਤਾ ਬੂਹ ਖੋਲੀ, ਇਸ ਤਰ੍ਹਾਂ ਗਲੀ 'ਚ ਕਹਿੰਦੀ ਹੁੰਦੀ ਸੀ। ਚਾਚੇ ਦੀ ਵੀਡੀਓ ਵੇਖ ਕੇ ਦੁੱਖ ਤੇ ਬੜਾ ਆਇਆ, ਪਰ ਉਹ ਮੰਨਦੇ ਆ ਵੀ ਇਹ ਗੱਲ ਨੂੰ, ਇਹਨੇ ਜੋ ਕੀਤਾ ਇਹਨਾਂ ਹੋਣ ਦਿਆ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਜੀ, ਜਿੱਦਾਂ ਤੁਸੀਂ ਇੱਕ ਕੱਲ ਵੀਡੀਓ ਵੇਖੀ ਸੀ ਕਿ ਅਸੀਂ ਪੱਟੀ ਸ਼ਹਿਰ ਤੋਂ ਇੱਕ ਮਾਤਾ ਨੂੰ ਲੈ ਕੇ ਆਏ ਸੀਗੇ, ਜਿਹੜੀ ਮਾਤਾ ਕਹਿੰਦੀ ਸੀ ਕਿ ਪੁੱਤ ਮੇਰੀਆਂ ਧੀਆਂ ਨੇ ਮੈਨੂੰ ਘਰੋਂ ਕੱਢ ਦਿੱਤਾ ਵਾ ਤੇ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਤੇ ਮੌਫਲੀ ਖਾ ਕੇ ਗੁਜ਼ਾਰਾ ਕਰ ਰਹੀ ਹਾਂ। ਪਰ ਇਸ ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਜਦੋਂ ਸਾਨੂੰ ਇਹਨਾਂ ਦੇ ਰਿਸ਼ਤੇਦਾਰਾਂ ਦਾ ਫੋਨ ਆਇਆ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਇਸ ਮਾਤਾ ਦੇ ਟਾਈਮ ਹੁੰਦਾ ਸੀਗਾ ਤੇ ਇਹਨੇ ਵੀ ਆਪਣੀ ਮਾਂ ਨਾਲ ਇਦਾਂ ਕੀਤਾ ਸੀਗਾ। ਆਓ ਤੁਹਾਨੂੰ ਉਹ ਸਾਰੀ ਰਿਕਾਰਡਿੰਗ ਸੁਣਾਉਂਦੇ ਹਾਂ ਤੇ ਇਹ ਸਬਕ ਵੀ ਇਸ ਚੀਜ਼ ਤੋਂ ਆਪਾਂ ਨੂੰ ਮਿਲਦਾ ਵਾ ਕਿ ਜੈਸਾ ਕਰਾਂਗੇ ਵੈਸਾ ਭਰਾਂਗੇ। ਆਓ ਸਾਰੀ ਰਿਕਾਰਡਿੰਗ ਸੁਣਾਉਂਦੇ ਹਾਂ ਉਸ ਭੈਣ ਦੀ। ਦੁਬਾਰਾ ਦੱਸਿਓ ਕੌਣ ਬੋਲਦੇ, ਕੀ ਕਿਹੜੀ ਵੀਡੀਓ ਵੇਖੀ ਤੁਸੀਂ?
ਇਹ ਸ਼ੀਰੀ ਸ਼ੀਰੀ ਆ, ਪੱਟੀ ਤੋਂ ਆ, ਬੁੱਢੀ ਰੋਂਦੀ ਇਸ ਤਰ੍ਹਾਂ ਮੌਸਲੀ ਜੀ ਖਾ ਕੇ ਕਹਿੰਦੀ ਮੈਂ ਗੁਜ਼ਾਰਾ ਕਰਦੀ ਹਾਂ, ਕੀੜੇ ਕੋ ਪਏ ਉਹਦੇ।
ਹਾਂ, ਠੀਕ। ਹਾਂਜੀ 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 ਭੈਣੇ ਬੋਲੋ।
ਹਾਂਜੀ, ਮੈਂ ਉਹਨਾਂ ਦੀ ਨਾ ਮਾਮੇ ਦੀ ਨੂੰਹ ਬੋਲਦੀ ਆ।
ਅੱਛਾ, ਦੱਸੋ।
ਸਾਡਾ ਮਤਲਬ ਸਹੁਰਾ ਸੀ ਨਾ ਜਿਹੜਾ, ਸਾਡੇ ਡੈਡੀ ਹੁਣੀ, ਉਹਨਾਂ ਦੀ ਭੈਣ ਦੀ ਕੁੜੀ ਆਈ।
ਹਾਂਜੀ। ਹਾਂਜੀ। ਅੱਛਾ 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 ਅੱਛਾ, ਠੀਕ ਠੀਕ ਹੈ ਭੈਣੇ।
ਤੇ ਇਹ ਥਾਂ ਜਿਹੜੀ ਦਿੱਤੀ ਹੋਈ ਹੈ ਜੀ, ਇਹ ਸਾਡੇ ਸਹੁਰੇ ਨੇ ਆਪਣੀ ਭੈਣ ਨੂੰ ਦਿੱਤੀ ਹੋਈ ਸੀ।
ਅੱਛਾ ਜੀ।
ਤੇ ਇਹਨੇ ਵੀ ਆਪਣੀ ਮਾਂ ਨਾਲ ਇਹੋ ਕੁਛ ਹੀ ਕੀਤਾ ਹੋਇਆ ਸੀ, ਮਾਰ ਕੇ ਕੁੱਟ ਕੇ ਤੇ ਜਦੋਂ ਲੱਤ ਕਰੰਕੀ ਵਿੱਚ ਕੀੜੇ ਪੈ ਗਏ ਤੇ ਗੱਡੇ 'ਚ ਛੱਡ ਗਈ ਪੱਟੀ। ਉਦੋਂ ਮੇਰੇ ਸਹੁਰੇ ਨੇ ਕਿਸੇ ਨੇ ਦੱਸਿਆ, ਸਹੁਰੇ ਨੇ।
ਅੱਛਾ। ਅੱ- ਅੱਛਾ, ਇਸ ਮਾਤਾ ਨੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਸ ਮਾਤਾ ਨੇ ਆਪਣੀ ਮਾਂ ਨਾਲ ਵੀ ਇਦਾਂ ਕੀਤਾ ਸੀ?
ਹਾਂਜੀ, ਤੇ ਮੇਰੇ ਸਹੁਰੇ ਨੇ ਘਰ।
ਸੱਸ ਨਾਲ, ਸੱਸ ਮਾਂ ਸੀ?
ਹਾਂਜੀ, ਉਹ ਮੇਰੇ ਸਹੁਰੇ ਦੀ ਸੱਸ ਆਹ ਇਹਨਾਂ ਦੀ ਮਾਂ, ਆਪਣੀ ਇਹਦੀ ਮਾਂ।
ਮਤਲਬ ਸੱਸ ਮਾਂ ਸੀ ਕਿ ਜਾਂ ਦੂਜੀ ਸਕੀ ਮਾਂ?
ਨਹੀਂ ਨਹੀਂ, ਇਹਨਾਂ ਦੀ ਇਹਨਾਂ ਦੀ ਮਾਂ, ਮੰਮੀ ਇਹਦੀ।
ਅ, ਮਤਲਬ ਆਪਣੀ ਸਕੀ ਮਾਂ।
ਹਾਂਜੀ, ਤੇ ਉਹ ਮੇਰੇ ਸਹੁਰੇ ਦੀ ਭੈਣ ਸੀ ਤੇ ਮੇਰੇ ਸਹੁਰੇ ਨੇ ਜਦੋਂ ਕਿਸੇ ਨੇ ਦੱਸਿਆ ਵੀ ਤੇਰੀ ਭੈਣ ਏਦਾਂ, ਮੇਰਾ ਸਹੁਰਾ ਘਰ ਲਿਆ ਕੇ ਮੇਰੇ ਘਰ ਸਹੁਰੇ ਪੱਟੀ ਉੱਥੇ ਕਈਆਂ ਵਾਲੇ ਚੌਂਕ 'ਚ ਸਾਡਾ ਘਰ ਦੇ ਉੱਥੇ ਸਾਰਾ ਕੁਝ ਕੀਤਾ ਹੋਇਆ ਸੀ। ਤੇ ਇਹਨੂੰ ਮੇਰੇ ਸਹੁਰੇ ਨੇ ਥਾਂ ਦਿੱਤੀ ਹੋਈ ਸੀ ਆਪਣੀ ਭੈਣ ਨੂੰ ਵੀ ਚੱਲ ਭੈਣੇ ਤੇਰਾ ਕੋ ਘਰ ਬਾਰ ਨਹੀਂ ਤੇ ਤੈਨੂੰ ਮਗਰ ਵੀ ਸਾਡੀ ਅੱਠ ਮਰਲੇ ਸੀ ਜਿਹੜਾ ਮੇਰੇ ਸਹੁਰੇ ਨੇ ਵੇਚ ਕੇ ਤੇ ਇਹਨੂੰ ਦਿੱਤੀ ਹੋਈ।
ਅੱਛਾ। ਨਹੀਂ ਨਹੀਂ ਫਿਰ ਭੈਣੇ, ਮੰਜੇ ਭਾਵੇਂ ਫਿਰ ਨੇੜੇ ਹੀ ਆ ਨਾ ਫਿਰ।
ਹਾਂ, ਇਹ ਹੁਣ ਜਦੋਂ ਕਿਤੇ ਆਉਂਦੇ ਹੁੰਦੇ ਸੀ ਨਾ ਇੱਧਰ ਤੇ ਮੇਰੀ ਸੱਸ ਬੜੀ ਕੌੜ ਕਰਦੀ ਹੁੰਦੀ ਸੀ ਵੀ ਸਿਰਫ ਨਨਾਣ ਤੋਂ ਮੈਂ ਮੇਰਾ ਪਿੱਛਾ ਸੁਣਦਾ, ਮੈਂ ਮਤਲਬ ਵੀ ਇਹਨੇ ਆਉਣਾ, ਮੈਂ ਇਹਨੂੰ ਰੋਟੀ ਪਾਣੀ, ਇਹਦੀ ਛੋਟੀ ਕੁੜੀ ਹੁੰਦੀ ਸੀ ਨਾਲ, ਰੋਟੀ ਪਾਣੀ ਆਪਣੇ ਜਿਸ ਤਰ੍ਹਾਂ ਮੈਂ ਬਿਸਤਰੇ ਸੌਣੀ ਇਸ ਤਰ੍ਹਾਂ ਸਵਾਉਣੀ ਤੇ ਮੈਂ ਕਹਿਣਾ ਬੋਲ ਨੀ, ਮੈਂ ਕਹਿਣਾ ਕੋਈ ਨੀ। ਇਹਨੇ ਕਿਤੇ ਸਾਗ ਸੁਗ ਜੱਟਾਂ ਦਾ ਕੰਮ ਕਰਦਾ ਸੀ, ਇਹਦਾ ਘਰ ਉਹਦੇ ਸਾਗ ਪਾਣੀ ਲਿਆਉਣਾ ਤੇ ਮੇਰੀ ਸੱਸ ਨੂੰ ਕਹਿਣਾ ਤੁਹਾਨੂੰ ਸਾਗ ਦਿੱਤਾ ਬੂਹ ਖੋਲੀ, ਇਸ ਤਰ੍ਹਾਂ ਗਲੀ 'ਚ ਕਹਿੰਦੀ ਹੁੰਦੀ ਸੀ।
ਵਾਹਿਗੁਰੂ, ਵੇਲੋ ਫਿਰ ਭੈਣੇ, ਰੱਬ ਫਿਰ ਹੈਗਾ ਵਾ ਨਾ ਫਿਰ।
ਇੱਕ ਵਾਰੀ ਇੱਕ ਵਾਰੀ ਮੇਰੇ ਨਾਲ ਲੜੀ ਤੇ ਮੈਨੂੰ ਕਹਿੰਦੀ ਤੇਰੀਆਂ ਤੇਰੀ ਮੇਰੀਆਂ ਨਿੱਕੀਆਂ ਨਿੱਕੀਆਂ ਕੁੜੀਆਂ, ਕਹਿੰਦੀ ਤੇਰੀਆਂ ਧੀਆਂ ਨਾਲ ਇਸ ਤਰ੍ਹਾਂ ਹੋਣੀ ਆ। ਤੇ ਫਿਰ ਮੈਨੂੰ ਗੁੱਸਾ ਚੜਿਆ ਵੀ ਸਾਡੀ ਕੀ ਲੱਗਦੀ ਆ। ਫਿਰ ਵੀ ਮੈਂ ਚੋਰੀ ਛੱਪੇ ਨੂੰ ਮਿਲਦੀ ਔਰ ਦੀ ਰਹੀ ਆ, ਆਉਂਦੀ ਹੈ। ਹੁਣ ਅਸੀਂ ਚਲੋ ਤਾਂ ਇੱਥੇ ਅੰਮ੍ਰਿਤਸਰ ਆ ਗਏ। ਮੇਰੀ ਸੱਸ ਜਿਹੜੀ ਵੀਡੀਓ ਵੇਖ ਕੇ ਦੁੱਖ ਤੇ ਬੜਾ ਆਇਆ, ਪਰ ਉਹ ਮੰਨਦੇ ਆ ਵੀ ਇਹ ਗੱਲ ਨੂੰ ਇਹਨੇ ਜੋ ਕੀਤਾ ਇਹਨਾਂ ਹੋਣ ਡਿਆ। ਪਰ ਇਹ ਗਲਤ ਗੱਲ ਆ ਕਿ ਇਹਨੇ ਮੁੰਡੇ ਦਾ ਵਿਆਹ ਕੀਤਾ ਤੇ ਕੁੜੀਆਂ ਕਹਿੰਦੀਆਂ ਥਾਂ ਹੀ ਵੇਖ ਲਈ, ਥਾਂ ਦੀਆਂ ਉਹ ਮਾਮੀਆਂ ਲੱਗਦੀਆਂ, ਥਾਂ ਦੇ ਮਾਲਕ ਤੇ ਅਸੀਂ ਆ। ਅਸੀਂ ਦਿੱਤਾ ਸੀ ਆਪਣੀ ਭੂਆ ਨੂੰ ਤੇ ਗਾਂ ਇਹਦੀ ਧੀ, ਇਹਨੇ ਮੈਂ ਆਪਣੀ ਧੀ ਨੂੰ ਵੀ ਚਲੋ ਵਿਆਹੀ ਤੇ ਇੱਥੇ ਰਹਿਣ ਦੀ ਹੈ।
ਅੱਛਾ। ਹਾਂਜੀ।
ਮਾਲਕ ਤੇਰੇ ਧੀਆਂ ਪੁੱਤ ਵੀ ਨਹੀਂ ਕੋਈ ਵੀ ਹੈਗਾ ਨਾ ਤੇ ਮੈਂ ਕਹਿੰਦੇ ਸਾਂਭ ਨੂੰ, ਮੈਂ ਸਾਂਭਦੀ ਇਹਨੂੰ,
ਸਹੀ। ਵਾਹਿਗੁਰੂ।
ਮੈਂ ਸਾਂਭਦੀ ਇਹਨੂੰ। ਤੇ ਸਾਡੇ ਸਹੁਰੇ ਦੀ ਥਾਂ ਤੇ ਹੈ ਤੇ ਸਾਡੀ ਹੈ ਨਾ। ਅਸੀਂ ਸਿਰਫ ਭੂਆ ਦੇ ਮੂੰਹ ਨੂੰ ਦਿੱਤੀ ਗਾ ਇਹ ਹੀ ਵੀ ਚਲੋ ਚੰਗੀ।
ਹਾਂਜੀ।
ਹੁਣ ਇਹਦੇ ਪਤਾ ਨੀ ਮੈਨੂੰ ਘਰ ਵਾਲਾ ਵੀ ਮਰ ਗਿਆ, ਕਹਿੰਦੇ ਮੁੰਡਾ ਵੀ ਮਰ ਗਿਆ ਏ ਤੇਰਾ।
ਹੂੰ। ਇੱਕ ਮੁੰਡਾ ਮਰ ਗਿਆ ਵਾ ਤੇ ਘਰ ਵਾਲਾ ਮਰ ਗਿਆ। ਇੱਕ ਮੁੰਡਾ ਹੈਗਾ ਇਹਦਾ, ਉਹ ਨਸ਼ੇ ਪੱਤੇ ਕਰਦਾ ਵਾ।
ਉਹ ਜੱਟਾਂ ਦਾ ਕੰਮ ਕਰਦਾ ਜੋ ਉਹ ਚਲੋ ਨਾ ਜੀ।
ਤੁਸੀਂ ਭੈਣੇ ਇਦਾਂ ਕਰੋ, ਮਾਨਕ ਮਾਨਕਪੁਰ ਵਾਲੀ ਕੁੜੀ ਦਾ ਤੇ ਮੇਰੇ ਕੋਲ ਨੰਬਰ ਹੈਗਾ, ਦੂਜੀਆਂ ਜਿਹੜੀ ਇੱਕ ਉੱਥੇ ਵਿਆਹੀ ਆ ਆ ਬਾਬਾ ਬੁੱਢਾ ਸਾਹਿਬ ਲਾਗੇ, ਇੱਕ ਉਹਦਾ ਨੰਬਰ ਜਾਂ ਇੱਕ ਜਿਹੜੀ ਜੀਰੇ ਉਹਨਾਂ ਦਾ ਨੰਬਰ ਮਿਲ ਜੂ ਮੈਨੂੰ?
ਇਸ ਤਰ੍ਹਾਂ ਨੀ ਪਤਾ ਸੀ, ਤੁਹਾਡੀ ਵੀਡੀਓ ਵੇਖ ਕੇ ਹੈਰਾਨ ਹੋਏ ਤੇ ਅਸੀਂ ਜਦ ਪੱਟੀ ਆਉਣ ਲੱਗੇ ਅੰਮ੍ਰਿਤਸਰੋਂ, ਮੇਰੇ ਨਨਾਣ ਕਹਿੰਦੀ ਮੈਂ ਮੇਰੇ ਕੋਲ ਛੁੱਟੀ ਲੈ ਕੇ ਤਾਂ ਆਪਾਂ ਜਾਂਦੇ ਆ, ਹਾਲ ਚਾਲ ਤੇ ਵੇਖ ਕੇ ਆਈਏ।
ਹਮ।
ਇਹਦਾ ਪੱਕੀ ਸੀ ਤੇ ਮਾਰੇ ਦਾ ਪਿਓ ਕਹਿੰਦਾ ਵੀ ਮੇਰਾ ਕਹਿੰਦਾ ਦਿਓਰ ਕਹਿੰਦਾ ਕਹਿੰਦਾ ਆਪਾਂ ਥਾਂ ਕਰਕੇ ਅਸੀਂ ਜਦੋਂ ਦੀ ਜਦੋਂ ਦੀ ਵੇਖਿਆ ਅਸੀਂ ਉਦੋਂ ਨੀ ਤੱਕ ਕੇ ਵੇਖਿਆ। ਅਸੀਂ ਭਾਜੀ ਵੀਰੇ ਤੁਸੀਂ ਕਹਿਣਾ ਝੂਠ ਮਾਰਦੇ ਆ।
ਵਾਹਿਗੁਰੂ।
ਮੇਰੇ ਸਹੁਰੇ ਦੀ ਇੰਨੀ ਤਾਂ ਹੀ ਇੱਕ ਭੂਆ ਇਹਨਾਂ ਦੀ ਭੂਆ ਦੀ ਕੁੜੀ ਜੋ ਉਹ ਵੇਚ ਕੇ ਅੰਮ੍ਰਿਤਸਰ ਆ ਗਈ ਉਹ। ਸਾਡੇ ਨਾਲ ਚਲੋ ਘਰੋਂ ਹਿੱਸਾ ਲਿਆ ਤਾਂ ਤੁਸੀਂ ਸੁਣਿਆ ਨਾ ਅਹ ਡਾਕਖਾਨਾ ਪੱਟੀ ਜਿਹੜਾ
ਅੱਛਾ। ਹੈਗਾ, ਪਤਾ ਪਤਾ ਜੀ।
ਆ ਤੇ ਉਹ ਭੱਲਾ ਜਿਹੜਾ ਸਾਹਮਣੇ
ਭੱਲਾ ਕਲੋਨੀ।
ਭੱਲਾ, ਉਹਨੇ ਡੇਢ ਲਾਇਆ ਇੱਕ ਲੱਖ ਪੰਦਰਾਂ। ਮੈਂ ਆਪਣੇ ਘਰੋਂ ਹਿੱਸਾ ਲੈ ਕੇ ਤੇ ਜਮ੍ਹਾਂ ਕਰਾਇਆ, ਉਹਨੇ ਮੇਰਾ ਮਾਰਿਆ ਜੋ।
ਅੱਛਾ।
ਇੰਨਾ ਮੈਂ ਰੋਈ ਕਲਪੀ, ਮੈਨੂੰ ਕੱਖ ਨਹੀਂ ਮਿਲਿਆ। ਭੈਣ ਮੇਰੀ ਚਲੋ ਉਹਨੂੰ ਰਿਸ਼ਤੇਦਾਰੀ ਤੇ ਡੇਢ ਲੱਖ ਤੇ ਭੈਣ ਮੇਰੀ ਵਿਚੋਲਣ ਮਾਰ ਕੇ ਇੱਕ ਯਾਰ ਦੋਸਤ ਮੇਰਾ ਬੇਟਾ ਅਰੇ ਇਹਦਾ ਪੰਜਾਹ ਹਜ਼ਾਰ ਮਾਰ ਕੇ ਬੈਠਾ ਹੀ।
ਵਾਹਿਗੁਰੂ।
ਤੇ ਨਹੀਂ ਤੇ ਅਸੀਂ ਜਾ ਕੇ ਕਹਿ ਨਹੀਂ ਸਕਦੇ ਅਸੀਂ ਆਪਣੀ ਥਾਂ ਲਈਏ।
ਤੇ ਨਹੀਂ, ਤੁਸੀਂ ਇਹਨਾਂ ਨੂੰ ਪਹਿਲਾਂ ਕਦੋਂ ਮਿਲ ਕੇ ਗਏ ਜੀ? ਕਿ ਮਤਲਬ ਅਖੀਰਲੀ ਵਾਰ ਕਦੋਂ ਮਿਲ ਕੇ ਗਏ ਇਹਨਾਂ ਨੂੰ?
ਅਸੀਂ ਇਹਨਾਂ ਨੂੰ ਵੀਰੇ ਉਦੋਂ ਦੇ ਲਿਆ, ਇਹ ਨੌ ਦਾ ਵਿਆਹ ਹੈ, ਨੌ ਚਲੇ ਚੁਲੇ ਗਈ ਆ। ਮੁੜ ਕੇ ਮੈਂ ਆਈ ਜਦੋਂ ਮੈਂ ਇੱਥੇ ਰਹਿੰਦੀ ਹੁੰਦੀ ਸੀ ਤੇ ਪਿੱਤਲ ਮੰਨੇ ਕਿਰਾਏ ਤੇ ਪਹਿਲੇ ਹੀ ਸੰਗਤ ਦਾ ਇੱਥੇ ਰਹਿੰਦੇ ਨਹੀਂ ਕੰਨਿਆਂ ਵਾਲੇ ਚੌਂਕ ਚ।
ਸੰਗਲ ਬਸਤੀ।
ਮੁੜ ਕੇ ਮੰਮੀ ਕੋਲ ਹਿੱਸਾ ਲੈ ਲਿਆ। ਚਲੋ ਸਾਡਾ ਹਿੱਸਾ ਚਲੋ ਮਹਾਰਾਜ ਨੇ ਜੋ ਕਰਨਾ ਦੀ ਕਿਸਮਤ ਚ ਨੌ ਮਹੀਨੇ ਦਾ ਕਿਰਾਇਆ ਪਹਿਲਾਂ ਹੀ ਕੰਪਨੀ ਭੱਜ ਗਈ। ਅਸੀਂ ਕਿਰਾਏ ਤੇ ਰਹਿੰਦੇ, ਉਦੋਂ ਇਹਨੂੰ ਮੈਂ ਮਿਲਦੀ ਜੁਲਦੀ ਰਹੀ ਹਾਂ।
ਹਾਂ।
ਉਦੋਂ ਇਹਦੇ ਘਰ ਵਾਲਾ ਨੇ ਸਾਂਭਦਾ ਸੂੰਭਦਾ ਰਿਹਾ, ਮੁੰਡਾ ਹੀ ਇਹਦਾ। ਉਹ ਤੋਂ ਬਾਅਦ ਚ ਨੀ ਮੁੜ ਕੇ ਕਦੀ ਅਸੀਂ ਆਏ।
ਹਾਂ।
ਮੁੜ ਕੇ ਅਸੀਂ ਇੱਥੇ ਤਰਨ ਤਾਰਨ ਪੰਜ ਸਾਲ ਹੋ ਗਏ ਆਇਆਂ ਨੂੰ। ਉਹ ਤੋਂ ਗਾਂਹ ਹੀ ਫੇਰ ਕਿਰਾਏ ਤੇ ਪੱਟੀ ਆ ਗਏ, ਐਵੇਂ ਤੁਰੇ ਫਿਰਦੇ ਸੀ।
ਅੱਛਾ।
ਤੇ ਉਹ ਮੈਨੂੰ ਕਹਿੰਦਾ ਵੀ ਦੁੱਖ ਆਉਂਦਿਆ ਸਾਨੂੰ ਵੇਖ ਕੇ ਜਦੋਂ ਰੋਣ ਦੀ ਮੈਨੂੰ ਇਹ ਮੇਰੇ ਨਾਲ ਵੀ ਗਈ, ਕਹਿੰਦੀ ਚਲੋ ਸਾਡੀ ਭੂਆ ਨਾਲ ਜਿਸ ਤਰ੍ਹਾਂ ਮਰਜ਼ੀ ਕੀਤਾ ਇਹਨੇ ਦੁੱਖ ਦੇ, ਇਹਨੂੰ ਕੌਣ ਹੁੰਦਾ ਜਿਹੜਾ ਘਰੋਂ ਕੱਢਣ ਵਾਲਾ? ਮਾਲਕ ਤੇ ਹੀ ਬੈਠੇ ਥਾਂ ਦੇ ਤੇ ਮਾਮੀਆਂ ਲੱਗਦੀਆਂ ਥਾਂ ਦੀਆਂ।
ਸਹੀ ਗੱਲ ਆ ਭੈਣੇ।
ਅੱਜ ਅਸੀਂ ਕਹਿ ਸਕਦੇ ਹਾਂ ਥਾਂ ਸਾਡੀ ਹੈ,
ਸਹੀ ਗੱਲ ਆ। ਨਹੀਂ, ਥਾਂ ਜਾਂ ਨਾ ਨਾ ਕਿਹਦੇ ਬੋਲਦੀ ਜਗ੍ਹਾ ਜਿਹੜੀ, ਨਾ ਕਿਹਦੇ ਬੋਲਦੀ ਆ?
ਮੈਂ ਹੀ ਸਾਂਭਣੀ ਆ ਥਾਂ ਨਾ ਇਹ ਮੇਰੇ ਸਹੁਰੇ ਨੇ ਇਹਨਾਂ ਨੂੰ ਦਿੱਤੀ ਹੋਈ ਆ।
ਨਹੀਂ, ਮਤਲਬ ਕਿ ਲਿਖ ਕੇ ਦਿੱਤੀ ਜਾਂ ਉਦਾਂ ਹੀ ਭਰਾਪੀ ਤੌਰ ਤੇ ਹੀ?
ਇਹ ਹੁਣ ਮੈਨੂੰ ਇਹ ਤਾਂ ਹੁਣ ਸਾਡੀ ਸੱਸ ਕੋ ਪਤਾ ਲੱਗੂਗਾ, ਜਿੰਦੀ ਜਾਗਦੀ ਉਹ ਵੀ ਹਲੇ ਹੈਗੀ ਆ।
ਹੂੰ।
ਘਰ ਵਾਲਾ ਮੇਰਾ ਚਲੋ ਮੇਰੇ ਘਰ ਵਾਲੇ ਨੇ, ਸੱਸ ਨੂੰ ਤੇ ਮੇਰੀ ਨੂੰ ਪਤਾ ਹੀ ਹੈ ਨਾ।
ਜੇ ਤੇ ਭੈਣੇ ਹੈਗੀ ਆ, ਮੇਰੀ ਗੱਲ ਸੁਣੋ, ਜੇ ਤੇ ਥਾਂ ਤੁਹਾਡੇ ਨਾਂ ਤੇ ਹੈਗੀ ਆ, ਚੁੱਪ ਕਰਕੇ ਥਾਂ ਆਪਦੀ ਲੈ ਜਾਓ ਇਹਨਾਂ ਤੋਂ।
ਉਹ ਆਪ ਹੈਰਾਨ ਹੋਣ ਦੀ ਵੀਡੀਓ ਵੇਖ ਕੇ ਰੋਣ।
ਮਾਤਾ ਅਸੀਂ ਆਪੇ ਸਾਂਭ ਲਾਂਗੇ।
ਨਹੀਂ, ਇਹ ਤਾਂ ਕਰਨੀ ਤੇ ਰਹਿੰਦੀ ਵੀਰੇ, ਤਾਂ ਤੁਸੀਂ ਉਹਦੇ ਨਾਲ ਸਪੋਰਟ ਸਾਡੀ ਕਰੋਗੇ ਤੇ ਫੇਰ ਹੀ ਆ, ਨਹੀਂ ਤੇ ਭਾਈ ਜਿਹੜੀਆਂ ਕੁੜੀਆਂ ਵੀ ਨੀ ਨਾ ਜਾਣਦੀਆਂ, ਕੁੜੀਆਂ ਤੇ ਇਹਨੂੰ ਕੁਛ ਸਮਝਦੀਆਂ ਹੀ ਨਹੀਂ ਆ।
ਜੇ ਤੁਹਾਡੇ ਨਾਂ ਤੇ ਕੁੜੀਆਂ ਦਾ ਤਾਂ ਭੈਣੇ ਪਤਾ ਲੱਗ ਹੀ ਗਿਆ ਵਾ।
ਆ ਅੱਗੇ ਕਹਿੰਦੇ, ਮੈਂ ਕਿਤੇ ਕਿਹਾ, ਮੈਂ ਕਿਹਾ ਮੈਂ ਸੱਤ ਵਾਰੀ ਕਹਿੰਦੀ ਮੈਂ ਸਾਂਭ ਲੈਂਦੀ ਆ, ਮੈਂ ਸਾਂਭ ਲੈਂਦੀ, ਮੈਨੂੰ ਕੀ ਹੋਇਆ?
ਹੂੰ
ਅਸੀਂ ਆਪਣੀ ਮਾਂ ਨੀ ਸਾਂਭੀ, ਆਪਣੇ ਮਾਂ ਪਿਓ ਨੀ ਸਾਂਭਦੇ ਰਹੇ, ਭਰਾ ਦਾ ਸਾਰੀਆਂ।
ਹੂੰ ਆਇਓ ਕਿਸੇ ਦਿਨ, ਆਇਓ ਕਿਸੇ ਦਿਨ ਸਾਡੇ ਕੋਲ ਆਇਓ, ਫਿਰ ਅ, ਆਸ਼ਰਮ ਦੇ ਵਿੱਚ ਆਇਓ, ਆਪਾਂ ਬਹਿ ਕੇ ਕਰ ਲਾਂਗੇ ਗੱਲ। ਜੇ ਨਾ ਧੀਆਂ ਸਾਂਭਣਗੀਆਂ ਫਿਰ ਤੁਸੀਂ ਸਾਂਭ ਲਿਓ।
ਕਿੱਥੇ ਵੀਰੇ, ਕਿੱਥੇ?
ਮਰਾਣਾ ਵਾ ਆਪਣਾ ਹਰੀਕੇ ਪੱਤਨ ਕੋਲ ਮਰਾਣਾ ਜੀ।
ਅੱਛਾ, ਤੇ ਫਿਰ ਅਸੀਂ ਤਾਂ ਅੱਜ ਪੱਟੀ ਆਉਣ ਲੱਗੇ ਹਾਂ।
ਨਹੀਂ ਭੈਣੇ, ਅੱਜ ਨਾ ਆਇਓ, ਅੱਜ ਮੈਂ ਕਿਤੇ ਨਾ ਜਾ ਰਿਹਾ ਵਾਂ। ਤੁਸੀਂ ਰੱਬ ਤੁਹਾਡਾ ਭਲਾ ਕਰੇ, ਮੈਨੂੰ ਕੱਲ ਜਾਂ ਪਰਸੋਂ ਤੁਸੀਂ ਫੋਨ ਲਾ ਕੇ ਆ ਜਿਓ।
ਤੇ ਇਹ ਮਤਲਬ ਤੁਸੀਂ ਹੁਣ ਇਹਨੂੰ ਲੈ ਗਏ ਜੇ ਉੱਥੇ?
ਹਾਂ, ਮੈਂ ਆਪਣੇ ਕੋਲ ਲੈ ਗਿਆ ਇਹਨਾਂ ਨੂੰ।
ਅੱਛਾ, ਤੇ ਇਹ ਮੰਮੀ ਨੀ ਚੱਲੇ ਸੀ ਅੱਜ, ਕਹਿੰਦੇ ਆਪਾਂ ਤੇ ਜਾ ਕੇ ਤੇ ਇਹਨਾਂ ਦੇ ਮਤਲਬ ਘਰ ਜਾ ਕੇ ਤੇ ਕਹਿ ਕੇ ਤੇ ਆਈਏ, ਮਹੱਲੇਦਾਰੀ ਨੂੰ ਪਤਾ ਲੱਗੇ ਵੀ ਉਹਨਾਂ ਨੂੰ ਤਾਂ ਪਤਾ ਹੀ ਜਾਂਦੇ ਹੋਣਗੇ, ਇਹਨਾਂ ਨੂੰ ਮਹੱਲੇ ਵਾਲਿਆਂ ਨੂੰ ਪਤਾ ਵੀ ਇਹਦੀ ਮਾਮੀ ਸੀ।
ਉੱਥੇ ਭੈਣੇ ਹੋਰ ਕੋਈ ਉੱਥੇ ਹੋਰ ਕੁਝ ਨਹੀਂ ਹੈਗਾ, ਅਹ, ਬਸ ਘਾਹ ਫੂਸ ਹੀ ਆ ਬਸ ਹੁਣ ਤਾਂ ਥਾਂ 'ਚ ਨਾ ਧੀਆਂ ਇੱਥੇ ਹੈਗਾ, ਮਾਂ ਨੂੰ ਇਹੀ ਲਾਏ ਆ।
ਹੁਣ ਤੇ ਕੁਛ ਨੀ, ਦੋ ਕਮਰੇ ਸੀ ਤੇ ਟੀਨ ਜਿਹਾ ਪਾਇਆ ਸੀ ਇਹਨਾਂ ਨੇ ਗਾੜੀ ਵਿਹੜਾ ਆਪ ਤੇ ਜਿੱਦਾਂ ਨਹੀਂ ਧੱਕੇ ਖਾਂਦੇ ਫਿਰਦੇ।
ਹੂੰ ਅਸੀਂ
ਨਹੀਂ ਤੇ ਭਾਜੀ ਅਸੀਂ ਨੀ ਬਹਿ ਸਕਦੇ ਜਾ ਕੇ ਕਿਰਾਇਆ ਦੇਣ ਦੀ ਤੇ ਸਾਢੇ ਸੱਤ ਅਸੀਂ ਵੀ ਤੇ ਮਕਾਨ ਪਾ ਕੇ ਬਹਿ ਸਕਦੇ।
ਹੂੰ
ਅਸੀਂ ਤੇ ਇਹਨੂੰ ਨਿਆਣੀ ਨੂੰ ਦਿੱਤਾ ਕਿ ਚਲੋ ਇਹ ਹੁਣ ਬੱਸਰ ਰਸਨ ਡਈ ਸਾਨੂੰ ਤੇਰੇ ਘਰ ਵਾਲੇ ਦਾ ਵੀ ਨੀ ਪਤਾ ਲੱਗਾ ਵੀ ਮਰ ਗਿਆ, ਤੇ ਹੁਣ ਪਤਾ ਲੱਗਾ ਮੇਰੇ ਘਰ ਵਾਲੇ ਕਹਿੰਦਾ ਇਹ ਮੁੰਡਾ ਹੀ ਮਰ ਗਿਆ ਵਾ।
ਹਾਂਜੀ। ਆਹੋ, ਨਹੀਂ ਮਰ ਗਿਆ, ਮਰ ਗਿਆ ਉਹ।
ਆਹ ਤੇ ਇਸ ਤਰ੍ਹਾਂ ਕਰਦੀ ਰਹੀ ਜੋ ਇਹ ਸਾਰਿਆਂ ਨਾਲ।
ਹਾਂਜੀ, ਕੋਈ ਗੱਲ ਨਹੀਂ, ਆਇਓ ਕਿਸੇ ਦੇ ਨਾਲ। ਤੁਹਾਡਾ ਨੰਬਰ ਤੁਹਾਡਾ ਹੀ ਆਏ?
ਹਾਂਜੀ, ਇਹ ਮੇਰਾ ਨੰਬਰ ਵੀ।
ਹਾਂ ਭੈਣੇ, ਕੋਈ ਮੈਂ ਲਿਖ ਲਈ ਨਾ। ਕੀ ਲੱਗਦੇ ਸੀ ਤੁਸੀਂ ਇਹਨਾਂ ਦੇ?
ਮੇਰੇ ਇਹਨਾਂ ਦੇ ਮਤਲਬ ਜਿਹੜਾ ਮੇਰਾ ਸਹੁਰਾ ਹੈ ਨਾ, ਤੇ ਜਿਹੜੀ ਇਹਨਾਂ ਦੀ ਮੰਮੀ ਸੀ ਉਹ ਇਹਨਾਂ ਦੀ ਸੱਕੀ ਭੈਣ ਸੀ।
ਹਾਂਜੀ। ਅੱਛਾ, ਇਹਨਾਂ ਦੀ ਮੰਮੀ ਆ ਜਿਹੜੀ ਮਾਤਾ ਦੀ ਮਾਂ, ਜਿਹੜੀ ਮਾਤਾ ਦੀ ਮਾਂ ਸੀ।
ਹਾਂਜੀ, ਉਹ ਮੇਰੇ ਡੈਡੀ ਦੀ ਸੱਕੀ, ਮੇਰੇ ਸਹੁਰੇ ਦੀ ਸੱਕੀ ਭੈਣ ਸੀ।
ਤਾਂ-
ਮਤਲਬ ਇਹ ਸਾਡੀ ਨਨਾਣ ਦੀ ਕੁੜੀ ਹੋਈ ਕਿ ਭਰਜਾਈ ਹੁੰਦੀ ਹੈ ਦੂਜੀ, ਜਿਹਨੂੰ ਨਿਆਣੇ ਆ।
ਠੀਕ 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 ਹੈ। ਹਾਂ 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 ਮਾਸ ਕੋਈ ਗੱਲ ਨਹੀਂ ਭੈਣੇ, ਤੁਸੀਂ ਆ ਜਿਓ, ਆ ਜਿਓ, ਤੁਸੀਂ ਜਦੋਂ ਆ ਜਿਓ ਆਪਾਂ ਤੁਹਾਡਾ ਮਾਤਾ ਨੂੰ ਮਿਲਾ ਦਾਂਗੇ।
ਹਾਂਜੀ, ਇਹ ਹੁਣ ਥਾਂ ਦਾ ਝਗੜਾ ਪਾਉਣ ਡਈਆਂ ਨਾ, ਅਸੀਂ ਥਾਂ ਵੇਚਣੀ ਆ। ਫਿਰ ਪਿਓ ਕਹਿੰਦਾ ਵੀ ਥਾਂ ਜੇ ਅਸੀਂ ਉਹਨੂੰ ਰਹਿਣ ਨੂੰ ਦਿੱਤੀ ਅੱਜ ਵੀ ਹੋ ਰਵੇ। ਮੇਰਾ ਦਿਓਰ ਕਹਿੰਦਾ ਕਹਿੰਦਾ ਆਪਸ ਚ ਧੱਕੇ ਖਾਣ ਡਿਆ, ਤੇਰਾ ਇਰਾਦਾ ਨਾ ਮੈਂ ਰਹਿੰਦਾ ਮਨ ਮਹਾਰਾਜ ਕੋਈ ਨੀ, ਜਿੰਨੇ ਚਿਰ ਧੱਕੇ ਨੀ ਕਿਸਮਤ ਚ ਹੋਊ ਤੇ ਮਿਲ ਜੂਗੀ ਮੈਨੂੰ ਵੀ।
ਹੂੰ।
ਪਰ ਇਹ ਕਹਿੰਦਾ ਮੈਂ ਇਹ ਨਾ ਧੱਕੇ ਖਾਵੇ, ਕਹਿੰਦਾ ਇਹਨੂੰ ਘਰ ਬਾਹ ਕੇ ਆਈਏ, ਇਹਨੂੰ ਨਹੀਂ ਪਤਾ ਵੀ ਤੁਸੀਂ ਲੈ ਗਏ ਹੋਏ ਹੋ।
ਕੋਈ ਨਹੀਂ, ਮੈਂ ਪਹਿਲੇ ਲੈ ਗਿਆ ਵਾਂ ਤੇ ਘਰ ਬਹਾਉਣਾ ਕਿਹਦੇ ਆਸਰੇ ਆ? ਕੋਈ ਘਰੇ ਤਾਂ ਹੈਗਾ ਨਹੀਂ, ਤੁਰਿਆ ਤੋਂ ਵਿਚਾਰੀ ਕੋਈ ਜਾਂਦਾ ਨਹੀਂ ਆ।
ਉਹੀ ਉਹੀ ਤਾਂ ਕਹਿਣ ਡਿਆ, ਕਹਿੰਦਾ ਨੂੰ ਇਸ ਤੋਂ ਆਪਾਂ ਘਰ ਬਾਹ ਕੇ, ਤੇ ਮੈਂ ਕਿਹਾ ਵੀ ਘਰ ਤੋਂ ਤੇਰੇ ਕੋਈ ਵੀ ਨਹੀਂ ਹੋਣਾ ਹੈਗਾ।
ਘਰੇ ਕੋਈ ਵੀ ਨਹੀਂ ਹੈਗਾ, ਘਰੇ ਵਿਚਾਰੀ ਨੂੰ ਕੌਣ ਰੋਟੀ ਪਾਣੀ ਕੌਣ ਦਊਗਾ, ਕੌਣ ਵੇਖੂਗਾ ਇਹਨੂੰ?
ਹਾਂ, ਇਹ ਤੇ ਹੈ ਵਾ, ਜਾਂ ਤਾਂ ਅਸੀਂ ਲਾਗੇ ਬੰਨੇ ਹੁੰਦੇ ਉੱਥੇ ਪੱਟੀ ਕੁਟਾਈ ਤੇ ਕਹਿੰਦੇ ਵੀ ਸਾਡੇ ਸਾਡੇ ਘਰ।
ਹਾਂਜੀ, ਤੁਸੀਂ ਆ ਜਾਓ ਇੱਕ ਵਾਰੀ, ਆਇਓ ਜ਼ਰੂਰ, ਇੱਕ ਵਾਰੀ ਜ਼ਰੂਰ ਆਇਓ ਮਿਲਣ ਤੇ ਜ਼ਰੂਰ ਆਇਓ ਮਾਤਾ ਨੂੰ।
ਹੁਣ ਇਸ ਤਰ੍ਹਾਂ ਮੈਨੂੰ ਪਤਾ ਨੀ ਲੱਗਣਾ, ਮੈਂ ਆਪਣੇ ਘਰ ਵਾਲੇ ਨੂੰ ਲੈ ਕੇ ਆਉਂਗੀ।
ਹਾਂ ਹਾਂ ਜ਼ਰੂਰ ਭੈਣੇ ਜ਼ਰੂਰ, ਮੇਰੀ ਗੱਲ ਕਰਾ ਦਿਓ ਉਹਨਾਂ ਨਾਲ।
ਹਾਂਜੀ, ਤੇ ਹੁਣ ਪਤਾ ਨਹੀਂ ਹੈ ਵੀ ਹੁਣ ਨਾ ਜਾਈਏ ਫਿਰ ਅਸੀਂ ਪੱਟੀ।
ਨਹੀਂ, ਹੁਣ ਉੱਥੇ ਤੁਹਾਨੂੰ ਜਾਣ ਦਾ ਕੋਈ ਫਾਇਦਾ ਤਾਂ ਹੋਣਾ ਨਹੀਂ ਆ।
ਭਾਵੇਂ ਰੌਲੇ ਪਾ ਕੇ ਆਵਾਂਗੇ ਮਹੱਲੇ 'ਚ।
ਪਾਇਓ, ਵੱਖਰੀ ਗੱਲ ਹੈ, ਪਾਇਓ।
ਆਹੋ, ਉਹ ਮਹੱਲੇ 'ਚ ਰੌਲਾ ਹੀ ਪਾ ਕੇ ਆਉਣਗੇ, ਅਗਲੇ ਨੂੰ ਪਤਾ ਵੀ ਇਹਨਾਂ ਦਾ ਕੋਈ ਹੈਗਾ ਹੀ।